ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ ਹੁਣ ਨਾ ਪਹਿਲੇ ਪਾਣੀ ਤੋਂ ਬਾਅਦ ਦੌਗੀਆਂ ਕਈ ਥਾਵਾਂ ਦੇ ਉੱਤੇ ਕਣਕ 'ਚ ਬਣ ਜਾਂਦੀਆਂ, ਕਈ ਥਾਵਾਂ ਦੇ ਉੱਤੇ ਕਣਕ ਸਾਰੀ ਹੀ ਦਬ ਜਾਂਦੀ ਹੈ, ਪੀਲੀ ਪੈ ਜਾਂਦੀ ਹੈ। ਕਈ ਥਾਵਾਂ ਦੇ ਉੱਤੇ ਦੌਗੀਆਂ ਦੇ ਵਿੱਚ ਜਿਹੜੇ ਹੈਗੇ ਆ ਪੱਤੇ ਮੱਚਣ ਲੱਗ ਪੈਂਦੇ, ਬੂਟੇ ਸੁੱਕਣ ਲੱਗ ਪੈਂਦੇ ਆ। ਕਈ ਥਾਵਾਂ 'ਤੇ ਆਪਣੀ ਉੱਗਣ 'ਚ ਕਣਕ ਵਿਰਲੀ ਰਹਿ ਸਕਦੀ ਹੈ। ਕਈ ਥਾਵਾਂ ਦੇ ਉੱਤੇ ਜਿਵੇਂ ਕਿਸਾਨ ਵੀਰਾਂ ਦਾ ਜਿਹੜਾ ਆਮ ਤੌਰ 'ਤੇ ਜਦੋਂ ਗੱਲਬਾਤ ਫੋਨ 'ਤੇ ਹੁੰਦੀ ਜਾਂ ਵੈਸੇ ਫੀਲਡ ਵਿਜ਼ਿਟ ਕਰੀਦੀ ਕਿ ਸਾਡੇ ਸੁੰਡੀ ਨਾਲ ਦੋਗੀ ਪੈ ਗਈ। ਆਮ ਤੌਰ 'ਤੇ ਜਰਮੀਨੇਸ਼ਨ ਦੀ ਕੁਛ ਕੁਛ ਸਮੱਸਿਆ ਹੁੰਦੀ ਹੈ। ਸੁੰਡੀ ਦਾ ਇਹ ਹੁੰਦਾ ਕਿ ਸਟੈਮ ਬੋਰਰ ਜਦੋਂ ਤੁਹਾਡੇ ਇਸ ਸਟੇਜ ਦੇ ਉੱਤੇ, ਮੈਂ ਪਿਛਲੇ ਸਾਲ ਵੀ ਬੜੀਆਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਵੀਡੀਓਜ਼ ਰਾਹੀਂ ਸਾਂਝੀ ਕੀਤੀ ਸੀ ਕਿ ਫੋਟ ਕਰ ਜਾਂਦੀ ਹੈ, ਰਿਕਵਰ ਕਰ ਜਾਂਦੀ ਆ ਕਣਕ ਤੁਹਾਡੀ, ਰਿਕਵਰ ਕਰ ਜਾਂਦੀ ਜਿਹੜੀ ਇਸ ਸਟੇਜ 'ਤੇ ਉੱਤੇ ਆਉਂਦੀ ਆ। ਪਰ ਉਹਦੇ ਵਿੱਚ ਕੀ ਹੁੰਦਾ ਕਿ ਆਪਾਂ ਨੂੰ ਘੱਟੋ ਘੱਟ ਘੱਟੋ ਘੱਟ 10 ਦਿਨ, 15 ਦਿਨ, 20 ਦਿਨ ਵੇਟ ਕਰਨੀ ਪੈਂਦੀ, ਫਿਰ ਆਪਾਂ ਨੂੰ ਆਪੇ ਪਤਾ ਲੱਗ ਜਾਂਦਾ ਕਿ ਇਹ ਫੋਟ ਕਰ ਰਹੀ ਹੈ। ਚਲੋ ਉਹਦੇ ਵਿੱਚ ਆਪਾਂ ਜਿਹੜੀ ਹੈਗੀ ਆ ਜ਼ਰੂਰਤ ਅਨੁਸਾਰ ਸਪਰੇਆਂ ਜਾਂ ਜੋ ਵੀ ਸਿਫਾਰਸ਼ ਕੀਟਨਾਸ਼ਕ ਉਹ ਆਪਾਂ ਕਰ ਲੈਂਦੇ। ਹੁਣ ਗੱਲ ਇਹ ਹੈ ਕਿ ਜਿਹੜੀ ਮੁੱਖ ਤੌਰ 'ਤੇ ਦੌਗੀਆਂ ਦੇ ਵਿੱਚ ਤੁਹਾਡੇ ਮੈਂਗਨੀਜ਼ ਦੀ ਘਾਟ ਆਉਣੀ, ਜ਼ਿੰਕ ਦੀ ਘਾਟ ਆਉਣੀ, ਜਾਂ ਸਾਰੇ ਖੇਤ 'ਚ ਆਪਣੇ ਪਾਣੀ ਲੱਗਣ ਤੋਂ ਬਾਅਦ ਖਾਸ ਤੌਰ 'ਤੇ ਚੀਕਣੀਆਂ ਜ਼ਮੀਨਾਂ ਜਾਂ ਜਿੱਥੇ ਆਪਣੇ ਨਮਕ ਪਦਾਰਥ ਖੇਤਾਂ ਦੇ ਵਿੱਚ ਜ਼ਿਆਦੇ ਆ, ਸ਼ੋਰੇ ਵਾਲੀਆਂ ਆਪਾਂ ਜ਼ਮੀਨਾਂ ਕਹਿ ਸਕਦੇ ਹਾਂ, ਕਰਰਾਠੀਆਂ ਜ਼ਮੀਨਾਂ ਕਹਿ ਸਕਦੇ ਹਾਂ, ਜਾਂ ਹਲਕੀਆਂ ਜ਼ਮੀਨਾਂ, ਉੱਥੇ ਆਪਣੇ ਜਾਂ ਸਾਰੇ ਖੇਤ 'ਚ ਪੀਲਾਪਣ, ਮਤਲਬ ਸਲਫਰ ਤੱਤ ਦੀ ਘਾਟ ਕਈ ਵਾਰ ਦਿਖਣ ਲੱਗ ਪੈਂਦੀ ਹੈ। ਕਈ ਵਾਰੀ ਹਲਕੀਆਂ ਜ਼ਮੀਨਾਂ ਦੇ ਵਿੱਚ ਲੋਹਾ ਤੱਤ ਦੀ ਘਾਟ ਵੀ ਥੋੜ੍ਹੀ ਬਹੁਤੀ, ਮਤਲਬ ਬਹੁਤ ਜ਼ਿਆਦਾ ਨਹੀਂ ਰਿਪੋਰਟ ਹੋਈ ਇਹ, ਥੋੜ੍ਹਾ ਬਹੁਤਾ ਕਿਤੇ ਕਿਤੇ ਖੇਤਾਂ ਦੇ ਵਿੱਚ ਫੈਰ ਸਲਫੇ ਆਪਣੀ ਲੋਹੇ ਤੱਤ ਦੀ ਘਾਟ ਆਉਂਦੀ ਹੈ, ਜਿੱਥੇ ਕਿ ਫੈਰ ਸਲਫੇਟ ਆਪਾਂ ਸਪਰੇਅ ਕਰਵਾ ਦਿੰਦੇ ਹਾਂ। ਮੁੱਖ ਤੌਰ 'ਤੇ ਇਹ ਤੁਸੀਂ ਚਾਰ ਤੱਤ ਲਾ ਲਓ, ਜਿਹਦੇ ਵਿੱਚ ਸਲਫਰ ਜਿਹੜਾ ਸੈਕੰਡਰੀ ਤੱਤ ਹੈ, ਦੂਸਰਾ ਜੇ ਆਪਾਂ ਕਹਿ ਲਈਏ ਕਿ NPK primary ਨੇ, ਕੈਲਸ਼ੀਅਮ, ਮੈਗਨੀਸ਼ੀਅਮ, ਸਲਫਰ ਜਿਹੜੇ ਸੈਕੰਡਰੀ ਨੇ, ਬਾਕੀ ਲੋਹਾ, ਜ਼ਿੰਕ, ਮੈਂਗਨੀਜ਼ ਇਹ ਛੋਟੇ ਤੱਤ ਨੇ। ਕਈ ਕਿਸਾਨ ਵੀਰ ਇਸ ਟਾਈਮ ਜਿਹੜਾ ਹੈਗਾ ਨਾ, ਜਿੱਥੇ ਪਹਿਲੇ ਪਾਣੀ ਥੋੜ੍ਹੇ ਜਿਵੇਂ ਅਕਤੂਬਰ ਵਾਲੀਆਂ ਕਣਕਾਂ, ਉਹਨਾਂ 'ਚ ਪਾਣੀ ਲੱਗਣ ਤੋਂ ਬਾਅਦ ਪੈਰ ਧਰਾ ਹੋ ਗਿਆ, ਕਣਕ ਆਪਣੀ ਦਬ ਜਾਂਦੀ, ਪੀਲੀ ਪੈ ਜਾਂਦੀ, ਧੋਗੀਆਂ ਪੈ ਜਾਂਦੀਆਂ। ਫੋਟ ਕਰਨ ਵਾਸਤੇ ਕਈ ਕਿਸਾਨ ਵੀਰ ਕੀ ਕਰਦੇ ਆ, NPK ਲੈਂਦੇ, ਕੋਈ ਵੀ NPK ਆਪਾਂ ਲੈ ਲਈਏ, ਕੋਈ ਆਪਾਂ 15-15 ਲੈ ਲਿਆ, ਕੋਈ 12-61 ਲੈ ਲਿਆ, ਕੋਈ ਆਪਾਂ 11-52 ਲੈ ਲਿਆ, ਕੋਈ ਆਪਣਾ 10-26-26 ਲੈ ਲਿਆ, ਜਾਂ 20-20-20 ਲੈ ਲਿਆ, 19-19-19 ਲੈ ਲਿਆ। ਬਹੁਤ ਤਰ੍ਹਾਂ ਦੀਆਂ ਫਾਰਮੂਲੇਸ਼ਨਾਂ ਹੁਣ ਆਈ ਜਾਂਦੀਆਂ ਬਾਜ਼ਾਰ ਦੇ ਵਿੱਚ, ਮਤਲਬ ਕਿ ਬਹੁਤ ਵਰਾਇਟੀ ਜਿਹੜੀ NPK ਦੀ ਆ ਗਈ। ਕੋਈ ਆਪਣਾ 11-37 ਆ ਗਿਆ, ਕੋਈ 12-44 ਆ ਗਿਆ, ਕੋਈ ਅੱਡ ਅੱਡ ਤਰ੍ਹਾਂ ਦੀ ਫਾਰਮੂਲੇਸ਼ਨ ਆ। ਕਿਸਾਨ ਵੀਰ ਕੀ ਕਰਦੇ, ਇਹ NPK ਲੈਂਦੇ ਆ, ਨਾਲ ਉਹਦੇ ਜਿਹੜੀ ਹੈਗੀ ਆ ਯੂਰੀਆ ਅਤੇ ਨਾਲ ਉਹਦੇ ਗਰੋਥ ਪ੍ਰਮੋਟਰ। ਕਈ ਕਿਸਾਨ ਵੀਰ ਜਿਬਰੈਲਿਕ ਐਸਿਡ ਕਰਨ ਲੱਗ ਪੈਂਦੇ ਆ।
ਤੁਸੀਂ ਇਹ ਦੇਖੋ ਵੀ ਆਪਾਂ ਨਾਈਟ੍ਰੋਜਨ ਵਾਸਤੇ ਯੂਰੀਆ ਕਿੰਨੀ ਪਾਉਂਦੇ ਹਾਂ, ਫਾਸਫੋਰਸ ਵਾਸਤੇ ਡਾਇਆ ਪਾਈ ਜਾਂਦੇ ਹਾਂ, ਪੋਟਾਸ਼ ਤੱਤ ਆਪਾਂ ਖਾਦ ਰਾਹੀਂ ਦੇਈ ਜਾਂਦੇ ਹਾਂ, ਆਪਾਂ ਉੱਤੋਂ ਫੇਰ ਕਣਕ ਦਬੀ ਤੋਂ NPK ਕਰੀ ਜਾਂਦੇ ਹਾਂ। ਜਿਹੜੀ ਯੂਰੀਆ ਮੈਂ ਤੁਹਾਨੂੰ ਦੱਸਿਆ ਸੀ ਮੈਗਨੀਜ਼ ਦੇ ਨਾਲ, ਜਾਂ ਆਪਾਂ ਕੋਈ ਮੈਗਨੀਜ਼ ਜ਼ਿੰਕ ਕਲੀ ਦਾ ਪਾਣੀ ਯੂਰੀਆ, ਇਹ ਜਿਹੜੀਆਂ ਸਪਰੇਆਂ ਕਰਦੇ, ਇਹਦੀ ਐਫੀਸ਼ੀਐਂਸੀ ਵਧਾਉਣ ਨੂੰ ਆਪਾਂ ਕਿੱਲੋ 2 ਕਿੱਲੋ ਪਾਉਂਦੇ ਹਾਂ ਅਤੇ ਨਾਲ ਚਲੋ ਉਹਦੇ ਨਾਲ ਥੋੜ੍ਹਾ ਬਹੁਤਾ ਨਾਈਟ੍ਰੋਜਨ ਤੱਤ ਜਿਹੜਾ ਹੈਗਾ ਮਿਲ ਜਾਂਦਾ। ਮੇਨ ਹੁੰਦਾ ਕਿ ਜਿਹੜੀ ਅਬਜ਼ੋਰਪਸ਼ਨ ਆ ਸਪਰੇਅ ਦੀ ਉਹ ਵੱਧਦੀ ਆ ਅਤੇ ਉਹ ਜਿਹੜੇ ਰਿਜ਼ਲਟ ਆਪਾਂ ਨੂੰ ਮਤਲਬ ਜਲਦੀ ਮਿਲ ਜਾਂਦਾ ਥੋੜ੍ਹਾ ਜਿਹਾ। ਹੁਣ ਜੇ ਆਪਾਂ ਉੱਪਰੋਂ ਵੀ NPK ਕਰੀ ਜਾਂਦੇ, ਨਾਲ ਯੂਰੀਆ, ਨਾਲ ਗਰੋਥ ਪ੍ਰਮੋਟਰ, ਜਿਹੜੇ ਤੱਤਾਂ ਦੀ ਘਾਟ ਆਈ ਉਹ ਆਪਾਂ ਪਾ ਨਹੀਂ ਰਹੇ, ਉਹ ਤਾਂ ਆਪਾਂ ਪਾ ਨਹੀਂ ਰਹੇ। ਤਾਂ ਉਹੀ ਆਪਾਂ ਜੇ ਆਪਣੀ ਯੂਰੀਆ ਆਪਾਂ 90 ਕਿੱਲੋ, ਡੇਢ ਆਪਣਾ 135 ਕਿੱਲੋ ਤੱਕ ਵੀ ਕਿਸਾਨ ਵੀਰ, 150-150 ਕਿੱਲੋ ਤੱਕ ਕਿਸਾਨ ਵੀਰ ਡੇਢ ਡੇਢ ਕੁਆਂਟਲ ਤਾਈਂ ਪਾਈ ਜਾਂਦੇ, ਜੇ ਉਹਦੇ ਨਾਲ ਪੂਰੀ ਨਹੀਂ ਪਈ ਤਾਂ ਆਪਾਂ ਜਿਹੜੀ NPK ਕਰਕੇ ਉਹਦੇ ਨਾਲ ਆਪਾਂ ਕੀ ਕਰ ਸਕਦੇ ਹਾਂ। ਫਾਸਫੋਰਸ ਤੱਤ ਆਪਾਂ ਡੇਢ ਗੱਟਾ DAP ਜਾਂ ਗੱਟਾ DAP ਦਾ ਪਾ ਰਹੇ ਹਾਂ, ਉੱਤੇ ਆਪਾਂ ਮਤਲਬ ਕਿੱਲੋ NPK। ਜਿਹੜੀ NPK ਕਰਨੀ ਜਿਹੜੀ ਜ਼ਰੂਰਤ ਆ ਖਾਸ ਤੌਰ 'ਤੇ ਉਹ ਗੋਭ ਟਾਈਮ ਹੈ, ਜੇ ਆਪਾਂ ਕਿਉਂਕਿ ਉਹ ਸਟੇਜ ਹੁੰਦੀ ਹੈ ਜਦੋਂ ਆਪਾਂ ਉਹਨੂੰ ਚੀਜ਼ ਨੂੰ ਦੇਣੀ ਆ ਖੁਰਾਕ, ਜਦੋਂ ਜਿਹੜੀ ਹੈਗੀ ਆ ਗੋਭ 'ਚ ਸਿੱਟਾ ਬਣ ਰਿਹਾ ਉਸ ਟਾਈਮ NPK ਜਿਹੜਾ ਆਪਾਂ ਕਰਨਾ, ਉਹਦੇ ਬਾਰੇ ਵੱਖਰੀ ਆਪਾਂ ਗੱਲਬਾਤ। ਇਸ ਸਟੇਜ ਦੇ ਉੱਤੇ ਜਦੋਂ ਕਣਕ ਨੂੰ ਤੁਹਾਡੀ ਨੂੰ ਪਹਿਲਾ ਪਾਣੀ ਲੱਗ ਗਿਆ, ਕਣਕ ਦਬਦੀ ਹੈ। ਪਹਿਲਾਂ ਤਾਂ ਕੋਰ 'ਤੇ ਮੈਂ ਤੁਹਾਨੂੰ ਕਿਹਾ ਸੀ ਮੈਗਨੀਜ਼ ਸਲਫੇਟ ਆਪਾਂ ਸਪਰੇਅ ਕਰੀਏ। ਪਾਣੀ ਲਾਉਣ ਤੋਂ ਬਾਅਦ ਮੈਗਨੀਜ਼ ਦੀ ਘਾਟ, ਜ਼ਿੰਕ ਦੀ ਘਾਟ ਜਾਂ ਹਲਕੀਆਂ ਜ਼ਮੀਨਾਂ 'ਚ ਲੋਹਾ ਤੱਤ ਦੀ ਘਾਟ ਜਾਂ ਤੁਹਾਡੇ ਸਲਫਰ ਤੱਤ ਦੀ ਘਾਟ ਆ ਸਕਦੀ ਹੈ। ਇਹਨਾਂ 'ਚੋਂ ਜਿਹੜੀ ਸਲਫਰ ਮੈਂ ਤੁਹਾਨੂੰ ਦੱਸਿਆ ਕਿ ਜਿੱਥੇ ਘਾਟ ਆਉਂਦੀ ਉੱਥੇ ਪਹਿਲਾਂ ਆਪਾਂ ਪਾਣੀ ਤੋਂ ਪਾ ਲਈਏ ਜਾਂ ਬਿਜਾਈ ਟਾਈਮ ਵੀ ਪਾ ਸਕਦੇ ਹਾਂ। ਜੇ ਤੁਹਾਡੇ ਘਾਟ ਆਈ ਹੈ ਤਾਂ ਖੜ੍ਹੀ ਫਸਲ ਕਣਕ ਦੀ ਵਿੱਚ ਤੁਹਾਨੂੰ ਮੌਜੂਦ ਮੌਕੇ 'ਤੇ ਵੀ ਪਾ ਸਕਦੇ ਹੈਗੇ ਆ, ਵਰਨਾ ਮੈਗਨੀਜ਼, ਜ਼ਿੰਕ ਇਹਨਾਂ ਦੀ ਸਪਰੇਅ ਕਰੋ। ਇਹ ਤੱਤਾਂ ਦੀ ਘਾਟ ਤੁਹਾਡੀ NPK ਜਿਬਰੈਲਿਕ ਐਸਿਡ ਨੇ ਤੁਹਾਡੇ ਨੇ ਉਹ ਪੂਰੀ ਨਹੀਂ ਕਰਨੀ ਗੀ। ਆਪਾਂ ਉਹਦੀ ਜਿਹੜੀ ਫੋਟ ਕਰਾਵਾਂਗੇ, ਹੁਣ ਜਿਬਰੈਲਿਕ ਐਸਿਡ ਹੈ, ਤੁਸੀਂ ਗਰੋਥ ਪ੍ਰਮੋਟਰ ਨਾਲ ਜਿਹੜੀ ਫੋਟ ਕਰਾਉਂਗੇ ਉਹ ਭੋਰਾ ਤਾਕਤ ਨਹੀਂ ਫਸਲ ਨੂੰ ਦਿੰਦਾ। ਹਾਲਾਂਕਿ ਜਿਹੜੇ ਮੈਗਨੀਜ਼, ਜ਼ਿੰਕ ਕੋਈ ਤੱਤ ਦੇਵਾਂਗੇ ਉਹ ਤੱਤ ਫਸਲ ਨੂੰ ਮਿਲੂਗਾ। ਜਿਹੜੇ ਇਹਦੇ ਨਾਲ ਆਪਾਂ ਸੈੱਲ ਡਿਵੀਜ਼ਨ, ਸੈੱਲ ਉਹਦੇ ਲੰਬੇ ਕਰਤੇ, ਸੈੱਲਾਂ ਦੀ ਗਿਣਤੀ ਵਧਾਤੀ, ਉਹਦੇ ਨਾਲ ਫਾਇਦਾ ਨਹੀਂ ਕੋਈ ਹੈਗਾ, ਖਰਚਾ ਕੀਤੇ ਦਾ ਵੀ ਕੋਈ ਫਾਇਦਾ ਨਹੀਂ। ਭਾਵੇਂ ਆਪਾਂ ਨੂੰ ਲੱਗਦਾ ਨਾ ਕਿ ਇਹ ਜਿਹੜੇ ਹੈਗੇ ਐਸਿਡ ਵਗੈਰਾ ਸਸਤੇ ਪੈਂਦੇ, ਇਹਨਾਂ ਦਾ ਕੋਈ ਬਹੁਤਾ ਫਾਇਦਾ ਨਹੀਂ ਹੈਗਾ। ਸੋ ਇਹਦੇ ਵਿੱਚ ਛੋਟੇ ਤੱਤਾਂ ਵਾਲੀਆਂ ਸਪਰੇਆਂ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।